ਸਤਿ ਸ੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਮਹਿੰਦਰਾ ਦਾ ਨੋਵੋ ਦੋ ਸੌ ਪੱਚੀ ਡੀ। ਛੋਟੇ ਕਿਸਾਨਾਂ ਲਈ ਅਤੇ ਬਾਗਬਾਨੀ ਲਈ ਇਹ ਸ਼ਾਨਦਾਰ ਟਰੈਕਟਰ ਹੈ। ਜੇਕਰ ਤੁਸੀਂ sabzeyan bejan ਲਈ ਬਾਗਬਾਨੀ ਜਾਂ ਛੋਟੀ ਮਸ਼ੀਨਰੀ 'ਤੇ ਕੰਮ ਕਰਦੇ ਹੋ ਤਾਂ ਇਹ ਟਰੈਕਟਰ ਤੁਹਾਡੇ ਲਈ ਬਹੁਤ ਹੀ ਲਾਹੇਵੰਦ ਹੈ। ਛੋਟਾ ਟਰੈਕਟਰ ਹੈ, ਤਾਕਤਵਰ ਬਹੁਤ ਹੈ, ਘੱਟ ਖਰਚਾ, ਡੀਜ਼ਲ ਦੀ ਬਚਤ ਵਧੇਰੇ ਹੈ। ਚਲੋ ਵੇਖਦੇ ਹਾਂ ਮਹਿੰਦਰਾ ਨੋਵੋ ਦੋ ਸੌ ਪੱਚੀ ਡੀ ਕਿਵੇਂ ਤੁਹਾਡੀ ਖੇਤੀ ਨੂੰ ਆਸਾਨ ਅਤੇ ਫਾਇਦੇਮੰਦ ਬਣਾ ਸਕਦਾ ਹੈ। ਦੋਸਤੋ, ਇਹ ਸੀ ਛੋਟਾ ਜਿਹਾ ਰਿਵਿਊ ਮਹਿੰਦਰਾ ਦੋ ਸੌ ਪੱਚੀ ਡੀ I। ਛੋਟੇ ਖੇਤਰ ਬਾਗਬਾਨੀ ਤੇ sabzeyan bejan ਲਈ ਇਹ ਟਰੈਕਟਰ ਇੱਕ ਬਿਹਤਰੀਨ ਚੋਣ ਹੈ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਹੋਰ ਟਰੈਕਟਰ ਦੇ farming updates ਲਈ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਫਿਰ ਮਿਲਦੇ ਹਾਂ ਅਗਲੀ farming ਵੀਡੀਓ ਵਿੱਚ। ਤੁਹਾਡਾ ਧੰਨਵਾਦ।